ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਕਿੱਸਾ ਸਾਂਝਾ ਕਰਨਾ ਸਾਡੇ ਬੜੇ ਖਾਸ ਡਾਕਟਰ ਸਾਹਿਬ ਕਪੂਰਥਲੇ ਤੋਂ, ਸਾਈਂ ਲਾਡੀ ਸ਼ਾਹ ਸਰਕਾਰ ਉਹਨਾਂ ਦਾ ਕਿੱਸਾ ਆ। ਡਾਕਟਰ ਸਾਹਿਬ ਕਹਿੰਦੇ ਨੇ ਕਿ ਇਹ ਕਿੱਸਾ ਉਸ ਟਾਈਮ ਦਾ ਆ ਜਦੋਂ ਸਾਈਂ ਜੀ ਦਰਬਾਰ ਦੇ ਵਿੱਚ ਸੰਗਤ ਨੂੰ ਦਰਸ਼ਨ ਦਿੰਦੇ ਹੁੰਦੇ ਸੀ, ਸੰਗਤ ਨਾਲ ਗੱਲਬਾਤ ਕਰਦੇ ਹੁੰਦੇ ਸੀ, ਸੰਗਤ ਦੇ ਗਾਲਾਂ ਪੈਂਦੀਆਂ ਹੁੰਦੀਆਂ ਸੀ, ਸੰਗਤ ਆਸ਼ੀਰਵਾਦ ਲੈਣ ਵਾਸਤੇ ਜਾਂਦੀ ਸੀ। ਤਾਂ ਕਹਿੰਦੇ ਇੱਕ ਵਾਰੀ ਮੈਂ ਆਪਣੀ ਦੁਕਾਨ ਤੇ ਬੈਠਾ, ਦੁਪਹਿਰ ਦਾ ਟਾਈਮ ਸੀ, ਕੜਾਕੇ ਦੀ ਧੁੱਪ ਪੈ ਰਹੀ ਸੀ ਤੇ ਮੈਂ ਤੇ ਮੇਰੇ ਨਾਲ ਇੱਕ ਫਰੈਂਡ ਸੀ ਮੇਰਾ, ਸਾਡਾ ਪਲਾਨ ਬਣਿਆ ਕਿ ਆਪਾਂ ਸਾਈਂ ਜੀ ਦੇ ਚੱਲਦੇ ਹਾਂ ਦਰਸ਼ਨ ਕਰਨ ਵਾਸਤੇ। ਸਾਡਾ ਪਲਾਨ ਬਣਿਆ, ਕਹਿੰਦੇ ਅਸੀਂ ਉੱਠੇ, ਬਾਈਕ ਦੇ ਉੱਤੇ ਬੈਠੇ ਜੀ, nakodar ਵੱਲ ਨੂੰ ਹੋ ਗਏ ਕਪੂਰਥਲੇ ਤੋਂ। nakodar darbar ਕਹਿੰਦੇ ਜਦੋਂ ਅਸੀਂ ਪਹੁੰਚੇ, ਜਾ ਕੇ ਸਲਾਮ ਕੀਤੀ ਬਾਬਾ ਮੁਰਾਦ ਸ਼ਾਹ ਜੀ ਦੇ, ਫੇਰ ਸਲਾਮ ਕਰਕੇ ਸਾਈਂ ਜੀ ਨੂੰ ਮੱਥਾ ਟੇਕਿਆ ਤੇ ਉੱਥੇ ਬੈਠ ਕੇ ਸੰਗਤ ਹੋਰ ਵੀ ਕਹਿੰਦੇ ਬਹੁਤ ਬੈਠੀ ਸੀ। ਥੋੜੀ ਦੇਰ ਬੈਠੇ, ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਸਾਈਂ ਲਾਡੀ ਸ਼ਾਹ ਸਰਕਾਰ ਨੇ ਆਪਣੇ ਕਿਸੇ ਸੇਵਾਦਾਰ ਨੂੰ ਆਵਾਜ਼ ਮਾਰੀ ਵੀ ਸੰਗਤ ਨੂੰ ਪ੍ਰਸ਼ਾਦ ਦਿਓ ਤੇ ਤੋਰ ਦਿਓ, ਵੀ ਮੀਂਹ ਆਉਣ ਵਾਲਾ, ਐਵੇਂ ਗਿੱਲੇ ਹੋ ਕੇ ਜਾਣਗੇ ਸਾਰੇ। ਸੇਵਾਦਾਰ ਨੇ ਕਹਿੰਦੇ ਜੀ ਪ੍ਰਸ਼ਾਦ ਵੰਡਿਆ, ਅਸੀਂ ਪ੍ਰਸ਼ਾਦ ਲਿਆ, ਮੱਥਾ ਟੇਕ ਕੇ ਸਾਈਂ ਜੀ ਨੂੰ ਇਜਾਜ਼ਤ ਲੈ ਕੇ ਅਸੀਂ ਵਾਪਸ। ਵਾਪਸ ਵੇਲੇ ਕਹਿੰਦੇ ਜਦੋਂ ਅਸੀਂ ਮੋਟਰਸਾਈਕਲ ਤੇ ਬੈਠੇ ਨਾ, ਕਹਿੰਦੇ ਮੇਰਾ ਜਿਹੜਾ ਯਾਰ ਦੋਸਤ ਮੇਰੇ ਨਾਲ ਸੀ, ਉਹ ਮੈਨੂੰ ਕਹਿੰਦਾ ਪਿਆ ਵੀ ਸਨੀ ਭਾਜੀ, ਵੀ ਇੰਨੀ ਕੜਾਕੇ ਦੀ ਧੁੱਪ ਪੈ ਰਹੀ ਆ, ਸਾਈਂ ਜੀ ਕਹਿੰਦੇ ਮੀਂਹ ਆਉਣ ਵਾਲਾ ਆ, ਵੀ ਗਿੱਲੇ ਹੋਵੋਗੇ, ਵੀ ਇਹ ਕਿੱਦਾਂ, ਵੀ ਇੰਨੀ ਧੁੱਪ ਦੇ ਵਿੱਚ ਮੀਂਹ ਕਿਵੇਂ ਆ ਸਕਦਾ? ਤਾਂ ਡਾਕਟਰ ਸਾਹਿਬ ਕਹਿੰਦੇ ਵੀ ਮੈਂ ਉਹਨੂੰ ਸਮਝਾਇਆ ਵੀ ਜੇ ਉਹਨਾਂ ਨੇ ਕਿਹਾ ਆ ਨਾ ਤਾਂ ਕੁਝ ਵੀ ਹੋ ਸਕਦਾ, ਤੇ ਜੇ ਉਹਨਾਂ ਨੇ ਕਿਹਾ ਆ ਵੀ ਮੀਂਹ ਆਉਣ ਵਾਲਾ ਤਾਂ ਆਊਗਾ। ਹਜੇ ਕਹਿੰਦੇ ਅਸੀਂ ਇੰਨੀ ਗੱਲ ਕਰਦੇ ਸੀ, ਸਾਡੇ ਗੱਲਾਂ ਕਰਦੇ ਕਰਦੇ ਇੱਕੋ ਦਮ ਹਨੇਰਾ ਹੋ ਗਿਆ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ ਬਹੁਤ ਜ਼ਿਆਦਾ ਤੇਜ਼, ਤੇ ਅਸੀਂ ਗਿੱਲੇ ਹੋ ਕੇ ਘਰੇ ਪਹੁੰਚੇ ਆ। ਫੇਰ ਕਹਿੰਦੇ ਜੀ ਉਹ ਮੁੰਡਾ ਮੰਨਿਆ ਵੀ ਯਾਰ ਸੱਚੀ ਗੱਲ ਆ, ਵੀ ਉਹਨਾਂ ਨੇ ਕਿਹਾ ਸੀ ਮੀਂਹ ਆਉਣ ਵਾਲਾ ਤੇ ਮੀਂਹ ਸੱਚੀ ਆ ਗਿਆ। ਇਹ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਬੋਲ ਨੇ, ਇਬਾਦਤ ਆ ਉਹਨਾਂ ਦੀ, ਜਿਨ੍ਹਾਂ ਦੇ ਕਹੇ ਹੋਏ ਬੋਲ ਰੱਬ ਮੋੜ ਨਹੀਂ ਸਕਦਾ। ਸੋ ਮੈਨੂੰ ਲੱਗਦਾ ਇਹ ਗੱਲਾਂ ਉਹੀ ਸਮਝ ਸਕਦਾ ਜਿਹਨੇ ਸਾਈਂ ਜੀ ਦੇ ਕੋਲੇ ਬੈਠ ਕੇ ਦਰਸ਼ਨ ਕੀਤੇ ਨੇ, ਜਿਹਨੇ ਸਾਈਂ ਜੀ ਨੂੰ ਕੋਲੇ ਬੈਠ ਕੇ ਹੂਬਹੂ ਦੇਖਿਆ ਹੋਇਆ ਆ। ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।